ਗੱਲ ਸਹੀ ਦੀ ਨਹੀਂ, ਗੱਲ ਹੁਣ ਪੈਸੇ ਦੀ। ਪ੍ਰਧਾਨ ਜੀ, ਇੱਕ ਵਾਰ ਤੁਸੀਂ ਉਹ ਕਰਤਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜੋ ਪ੍ਰੈਸ ਵਾਲੇ ਵੀਰ ਅੱਜ ਆਏ ਨੇ ਮੇਰੇ ਇਲੈਕਟ੍ਰੋਨਿਕ ਮੀਡੀਆ ਤੋਂ ਤੇ ਪ੍ਰਿੰਟ ਮੀਡੀਆ ਤੋਂ, ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਮੈਂ ਮਨਜੀਤ ਸਿੰਘ ਕੁਮਾਣਾ, ਕੌਮੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਭਾਰਤ। ਜੋ ਮੁੱਦਾ ਪਿਛਲੇ ਦਿਨ ਕਲੌਲੀ ਪਿੰਡ ਦੇ ਵਿੱਚ ਚੱਲਿਆ ਸੀਗਾ, ਉਹਦੇ ਗੱਲ ਹੋਈ ਸੀਗੀ ਇੱਕ ਬੁੱਤ ਲਾਉਣ ਦੀ। ਬੁੱਤ ਕਿਹਦਾ ਸੀਗਾ? ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ, ਕਿਉਂਕਿ ਬਹੁਤ ਸਤਿਕਾਰਯੋਗ ਨੇ, ਉਹਨਾਂ ਨੇ ਸੰਵਿਧਾਨ ਰਚਿਆ, ਅਸੀਂ ਬਹੁਤ ਆਦਰ ਕਰਦੇ ਹਾਂ ਉਹਨਾਂ ਦਾ ਤੇ ਜਦੋਂ ਕੋਈ ਦਿਹਾੜਾ ਹੁੰਦਾ ਉਹਨਾਂ ਦਾ ਮਨਾਉਂਦੇ ਵੀ ਹਾਂ ਨਾਲ ਜਾ ਕੇ। ਪਰ ਕੁਝ ਸ਼ਰਾਰਤੀ ਅਨਸਰਾਂ ਨੇ ਅੱਜ ਤੋਂ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਪਿੰਡ ਕਲੌਲੀ ਦੀ ਸਰਦਾਰ ਜਸਵੀਰ ਸਿੰਘ, ਗੁਰਜੰਟ ਸਿੰਘ, ਗੁਰਪ੍ਰੀਤ ਸਿੰਘ ਸਨ ਆਫ ਸੁਰਿੰਦਰ ਸਿੰਘ, ਉਹਨਾਂ ਦੀ ਜ਼ਮੀਨ ਹੈ ਕਲੌਲੀ ਪਿੰਡ ਦੇ ਵਿੱਚ, ਇਹ ਖਸਰਾ ਨੰਬਰ ਇੱਕ ਸੌ ਸਤਵੰਜਾ, ਇੱਕ ਸੌ ਅਠਵੰਜਾ, ਇੱਕ ਸੌ ਉਣਾਹਠ ਤੇ ਇੱਕ ਸੌ ਸੱਠ। ਉਹ ਜ਼ਮੀਨ ਦੇ ਵਿੱਚ ਜਾ ਕੇ ਬੁੱਤ ਲਾਉਣ ਦੀ ਕੋਸ਼ਿਸ਼ ਕਰੀ। ਸਾਨੂੰ ਪਤਾ ਲੱਗਿਆ, ਕਿਉਂਕਿ ਇਹ ਵੀਰ ਸਾਡੀ ਜਥੇਬੰਦੀ 'ਚ ਜੁੜੇ ਹੋਏ ਵੀ ਨੇ। ਅਸੀਂ ਉੱਥੇ ਜਾ ਕੇ ਮੌਕਾ ਦੇਖਿਆ, ਤਕਰੀਬਨ ਇੱਕ ਇੱਕ ਫੁੱਟ ਦੀ ਕਣਕ ਸੀਗੀ ਉਹਦੇ 'ਚ। ਜਦੋਂ ਜਾ ਕੇ ਦੇਖਿਆ, ਉਹਨਾਂ ਨੇ ਬੇਅਦਬੀ ਉਹਨਾਂ ਨੇ ਕਰੀ ਹੋਈ ਸੀ। ਇੱਕ ਪਲਾਸਟਿਕ ਦਾ ਡਰਮ ਰੱਖਿਆ ਗਿਆ, ਛੇਤੀ ਛੇਤੀ ਉੱਥੇ ਜਾ ਕੇ ਬੁੱਤ ਉੱਤੇ ਰੱਖਿਆ ਬਾਬਾ ਸਾਹਿਬ ਦਾ। ਸਾਨੂੰ ਬਹੁਤ ਠੇਸ ਲੱਗੀ ਉਹ 'ਚ ਵੀ ਦੇਖੋ, ਜਿਹੜਾ ਇੱਕ ਐਡਾ ਸਰਮਾਇਆ ਸਾਡੇ ਦੇਸ਼ ਦਾ, ਉਹਦੇ ਨਾਲ ਕੀ ਕੁਝ ਕਰਨ ਲੱਗੇ ਹੋਏ ਆ। ਅਸੀਂ ਉੱਥੇ ਪ੍ਰਸ਼ਾਸਨ ਨੂੰ ਬੁਲਾਇਆ, ਉਹਨਾਂ ਨੇ ਬਹੁਤ ਹੀ ਸਤਿਕਾਰ ਨਾਲ ਉਸ ਮੂਰਤੀ ਨੂੰ ਉੱਥੋਂ ਚੁਕਵਾਇਆ ਤੇ ਅਸੀਂ ਕਿਹਾ, ਥਾਣੇ 'ਚ ਆ ਕੇ ਮੰਗ ਕਰੀ। ਉਦੋਂ ਪ੍ਰੈਸ ਵਾਲੇ ਵੀਰਾਂ ਨੇ ਸਾਰਿਆਂ ਨੇ ਕਵਰ ਵੀ ਕਰਿਆ ਵੀ ਜਿਹੜੇ ਇਹ ਬੰਦਿਆਂ ਨੇ ਕਾਰਾ ਕਰਿਆ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਪੁਲਿਸ ਨੇ ਜੋ ਸੀਗਾ ਪ੍ਰੋਸੀਜਰ, ਉਹਦੇ ਤਹਿਤ ਇਨਕੁਆਰੀ ਕਰੀ, ਕਾਰਵਾਈ ਕਰੀ, ਉਹਨਾਂ ਨੇ ਅਣਪਛਾਤਿਆਂ ਦੇ ਪਰਚਾ ਦਰਜ ਕਰਤਾ। ਪਰਚਾ ਦਰਜ ਕਰੇ ਤੋਂ ਬਾਅਦ ਸਾਨੂੰ ਸੀਗਾ ਵੀ ਚਲੋ ਠੀਕ ਹੈ। ਬਾਈ ਤਰੀਕ ਨੂੰ, ਬਾਈ ਦਸੰਬਰ ਨੂੰ ਉੱਥੇ ਐਂਟਰੀ ਬੀਐਸਪੀ ਜਥੇਬੰਦੀ ਦੇ ਜਿਹੜੀ ਆਪਣੀ ਪਾਰਟੀ ਹੈ ਬਹੁਜਨ ਸਮਾਜ ਪਾਰਟੀ, ਉਹਦੇ ਪੰਜਾਬ ਪ੍ਰੈਜ਼ੀਡੈਂਟ ਅਵਤਾਰ ਸਿੰਘ ਕਰੀਮਪੁਰੀ ਜੀ ਤੇ ਉਹਨਾਂ ਦੀ ਟੀਮ ਉਹ ਪਿੰਡ ਦੇ ਵਿੱਚ ਜਾਂਦੀ ਹੈ। ਉਹ ਜਾ ਕੇ ਉੱਥੇ ਕਣਕ ਵੀ ਮੱਧੀ ਹੋਈ ਦਿਖਦੀ ਹੈ। ਉਹਨੂੰ ਸਾਰਿਆਂ ਨੂੰ ਅੱਖਾਂ ਪਰੋਖੇ ਕਰਕੇ ਉਹਨਾਂ ਨੇ ਮੁੱਦਾ ਬਣਾਇਆ ਵੀ ਤੁਸੀਂ ਜੀ ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਕਰੀ ਹੈ, ਖੰਡਨ ਕਰਿਆ, ਜਦ ਕਿ ਉਹਨਾਂ ਨੇ ਨਾ ਸਾਡੇ ਬੰਦਿਆਂ ਨਾਲ ਕਿਸੇ ਨਾਲ ਰਾਬਤਾ ਕਰਿਆ ਨਾ ਕੁਛ। ਜਦ ਕਿ ਉੱਥੇ ਉਹਨਾਂ ਨੇ ਦੇਖ ਕੇ ਕਾਲ ਦਈ ਛੇ ਤਰੀਕ ਦੀ ਵੀ ਛੇ ਤਰੀਕ ਨੂੰ ਅਸੀਂ ਇਕੱਠ ਕਰਾਂਗੇ ਬਨੂੜ ਮੰਡੀ 'ਚ ਕਰਿਆ। ਛੇ ਤੋਂ ਪਹਿਲਾਂ ਮੈਂ ਇਹ 'ਚ ਇੱਕ ਗੱਲ ਐਡ ਕਰਨਾ ਚਾਹੂੰਗਾ, ਬਲਦੇਵ ਸਿੰਘ ਮਹਿਰਾ ਜੀ ਨੇ, ਮੀਤ ਪ੍ਰਧਾਨ ਨੇ ਪੰਜਾਬ ਦੇ ਬਸਪਾ ਦੇ, ਉਹਨਾਂ ਨੂੰ ਅਸੀਂ ਬਕਾਇਦਾ ਰਾਜਪੁਰੇ ਬੁਲਾਇਆ। ਗੱਲ ਹੋਈ ਵੀ ਮਹਿਰਾ ਸਾਹਿਬ ਇੱਦਾਂ ਕਰਕੇ ਗੱਲ ਹੈ, ਅਸੀਂ ਉਹਨਾਂ ਨੂੰ ਇਹ ਫਿਰ ਨਕਸ਼ਾ ਦਿਖਾਇਆ। ਇਹ ਨਕਸ਼ੇ ਦੇ ਵਿੱਚ ਉਹਨਾਂ ਨੂੰ ਦੱਸਿਆ ਬਕਾਇਦਾ ਵੀ ਆਹ ਨੰਬਰ ਨੇ ਜ਼ਮੀਨ ਦੇ, ਮੈਂ ਤੁਹਾਨੂੰ ਵੀ ਪ੍ਰੈਸ 'ਤੇ ਦੱਸਣਾ ਚਾਹਾਂਗਾ, ਟਿਕ ਕਰੀ ਹੋਈ ਹੈ ਇੱਕ ਸੌ ਸਤਵੰਜਾ, ਅਠਵੰਜਾ, ਉਣਾਹਠ ਅਤੇ ਇੱਕ ਸੌ ਸੱਠ। ਜਿਹੜੇ ਆਮ ਮਾਲਕੀ ਦੀ ਜ਼ਮੀਨ ਹੈ ਕਿਸਾਨ ਦੀ ਸਾਡਿਆਂ ਦੀ, ਉਹਦੇ ਤਹਿਤ ਉਹਨਾਂ ਨੇ ਅਨਾਉਂਸ ਕਰਤਾ ਜੀ ਉੱਥੇ ਮੂਰਤੀ ਲਾਈ ਜਾਵੇ ਜੀ। ਜਦ ਕਿ ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ ਬਹੁਜਨ ਸਮਾਜ ਪਾਰਟੀ ਵਾਲਿਆਂ ਨੂੰ ਵੀ ਤੁਸੀਂ ਕਿਹੜੇ ਬਿਹਾਰ ਦੇ ਕਿਸੇ ਕਿਸਾਨ ਦੀ ਜ਼ਮੀਨ ਦੇ ਵਿੱਚ ਜਾ ਕੇ ਮੂਰਤੀ ਲਵਾ ਦੋਗੇ? ਕੱਲ੍ਹ ਨੂੰ ਤਾਂ ਤੁਸੀਂ ਫਿਰ ਆਹ ਗੱਲ ਸੱਚ ਹੁੰਦੀ ਆ ਜਿਹੜਾ ਪਹਿਲਾਂ ਇੱਕ ਵਾਰ ਬੀ ਐਸ ਪੀ ਨੇ ਨਾਅਰਾ ਦਿਆ ਸੀਗਾ ਵੀ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਵੀ ਇਹਦੇ ਤਹਿਤ ਤਾਂ ਫਿਰ ਤੁਸੀਂ ਉਹੀ ਗੱਲ ਲੱਗੇ ਹੋਏ ਹੋ ਕਰਨ, ਕਿਉਂਕਿ ਜਦੋਂ ਅਸੀਂ ਜ਼ਮੀਨਾਂ ਦੇ ਮਾਲਕ ਬਣੇ, ਬਾਬਾ ਸਿੰਘ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਵੱਡੀਆਂ ਕੁਰਬਾਨੀਆਂ ਕਰੀਆਂ ਤਾਂ ਜਾ ਕੇ ਸਾਨੂੰ ਜ਼ਮੀਨਾਂ ਦਾ ਮਾਲਕ ਬਣਾਇਆ ਗਿਆ। ਅੱਜ ਤੁਸੀਂ ਉਹੀ ਜ਼ਮੀਨਾਂ ਦੁਬਾਰੇ ਸਾਡੇ ਤੋਂ ਖੋਹਣਾ ਚਾਹੁੰਦੇ ਹੋ ਵੀ ਆਪਣੀ ਪਾਰਟੀ ਦਾ ਇਕੱਠ ਕਰੋ, ਦਸ ਬੰਦੇ ਇਕੱਠੇ ਕਰੋ, ਵੀਹ ਕਰੋ, ਜਾ ਕੇ ਕਿਸੇ ਦੀ ਜ਼ਮੀਨ 'ਚ ਜਾ ਕੇ ਮੂਰਤੀ ਲਾ ਦਿਓ, ਸਟੈਚੂ ਲਾ ਦਿਓ। ਪਰ ਅਸੀਂ ਇਹ ਗੱਲ ਕਹਾਂਗੇ, ਜੇ ਤੁਸੀਂ ਮੂਰਤੀ ਲਾਣੀ ਹੈ, ਤੁਸੀਂ ਬਾਬਾ ਸਾਹਿਬ ਦੇ ਚਹੇਤੇ ਹੋ, ਕਿਸੇ ਚੌਂਕ 'ਚ ਲਾਓ, ਅਸੀਂ ਬਰਾਬਰ ਜਾ ਕੇ ਖੜਾਂਗੇ, ਅਸੀਂ ਖਰਚਾ ਵੀ ਕਰਾਂਗੇ ਉਹਦੇ 'ਚ। ਉੱਥੇ ਕਲੌਲੀ ਪਿੰਡ 'ਚ ਮੈਂ ਖੁਦ ਜਾ ਕੇ ਆਇਆ, ਉਹਦੇ 'ਚ ਇਹ ਨੰਬਰ ਹੈਗਾ ਤਕਰੀਬਨ ਕਲੌਲੀ ਜਿਹੜੇ ਦੋ ਬਣ ਗਏ, ਇੱਕ ਅੱਸੀ ਨੰਬਰ ਖਸਰੇ 'ਚ ਹੈ, ਇੱਕ ਦੋ ਸੌ ਚੌਂਹਠ ਦੇ ਪੈਂਹਠ ਨੰਬਰ ਖਸਰਾ ਪੈਂਦਾ। ਇੱਧਰੋਂ ਜਾਂਦੇ ਆਪਾਂ ਅੱਸੀ ਨੰਬਰ 'ਚੋਂ ਆਹ ਰਸਤਾ ਜਾਂਦਾ ਹੈਗਾ, ਇਹ ਰਸਤੇ ਦੇ ਵਿੱਚ ਆਹ ਨੰਬਰ ਪਏ ਨੇ, ਇੱਥੇ ਮਾੜੀ ਦਾ ਨੰਬਰ ਹੈ, ਗੁਰਦੁਆਰਾ ਸਾਹਿਬ, ਹੋਰ ਕਾਫੀ। ਇਹਨਾਂ ਨੰਬਰਾਂ ਦੇ ਵਿੱਚ ਤੁਸੀਂ ਲਾਓ, ਅਸੀਂ ਜਾ ਕੇ ਤੁਹਾਡੇ ਨਾਲ ਚੌਂਕ ਦੇ ਵਿੱਚ ਨਾਲੇ ਲੋਕੀ ਉੱਥੇ ਸਤਿਕਾਰ ਕਰਨਗੇ ਮੂਰਤੀ ਦਾ, ਨਾਲੇ ਉੱਥੇ ਪਿਆਰ ਕਰਨਗੇ, ਨਾਲੇ ਜਿਹੜਾ ਗੱਲ ਬਣਦੀ ਹੈ ਸਹੀ ਹੈ, ਅਸੀਂ ਬਰਾਬਰ ਜਾ ਕੇ ਖੜ੍ਹ ਕੇ ਉੱਥੇ ਮੂਰਤੀ ਲਵਾਂਗੇ। ਪਰ ਇਹ ਨਹੀਂ ਵੀ ਤੁਸੀਂ ਇਹਦੀ ਬਜਾਏ ਇਹ ਰਸਤਾ ਜਿਹੜਾ ਦਿਖਦਾ ਇੱਥੇ ਸਾਰੇ ਮਕਾਨ ਬਣੇ ਹੋਏ ਨੇ, ਉਹ ਤੋਂ ਬਾਅਦ ਇੱਥੇ ਆ ਜਾਂਦਾ ਇੱਕ ਸੌ ਉਣਾਹਠ ਨੰਬਰ, ਇਹ ਤੁਸੀਂ ਲੱਠਾ ਇਹ ਜਿਹੜਾ ਗੌਰਮੈਂਟ ਤੋਂ ਉਪਲਬਧ ਹੈ, ਸਰਕਾਰੀ ਲੱਠਾ, ਇਹਦੇ 'ਚ ਇੱਥੋਂ ਟੇਢ ਮਾਰ ਕੇ ਇਹਨਾਂ ਨੇ ਚੰਦ ਬੰਦਿਆਂ ਨੇ ਉੱਥੇ ਸਰਪੰਚ ਵਗੈਰਾ ਨੇ ਜਾ ਕੇ ਮਿਣਤੀ ਕਰਕੇ ਕਰ ਲਿਆ ਵੀ ਅਸੀਂ ਇਹ ਜ਼ਮੀਨ ਦੇ ਵਿੱਚ ਸਟੈਚੂ ਲਾਉਣਾ, ਜਦ ਕਿ ਸਾਡਾ ਬਾਬਾ ਸਾਹਿਬ ਨਾਲ ਕੋਈ ਇਤਰਾਜ਼ ਨਹੀਂ, ਸਾਨੂੰ ਮੂਰਤੀ ਨਾਲ ਕੋਈ ਸਾਨੂੰ ਉਹਦਾ ਵੈਰ ਵਿਰੋਧ ਨਹੀਂ, ਉਹ ਅਸੀਂ ਮੂਰਤੀ ਲਵਾਉਣ ਨੂੰ ਤਿਆਰ ਹੈ, ਲਵਾਵਾਂਗੇ ਵੀ। ਪਰ ਜੇ ਕਹੋ ਤੁਸੀਂ ਵੀ ਇਹ ਇੱਦਾਂ ਕਰਕੇ ਅਸੀਂ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਜਾ ਜਾ ਮੂਰਤੀਆਂ ਲਾਵਾਂਗੇ, ਅਸੀਂ ਨਹੀਂ ਲੱਗਣ ਦੇਵਾਂਗੇ। ਉਹਦੇ ਤਹਿਤ ਸਾਨੂੰ ਕੋਰਟ 'ਚ ਵੀ ਜਾਣਾ ਪਿਆ ਸਾਡੇ ਕਿਸਾਨ ਨੂੰ, ਕੋਰਟ ਨੇ ਸਟੇਅ ਦਈ ਹੈ, ਇਹ ਸਟੇਅ ਆਰਡਰ ਆ ਸਾਡੇ ਕੋਲ, ਜੋ ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰੈਸ ਵਾਲਿਆਂ ਨੂੰ ਦੱਸਣਾ ਚਾਹੂੰਗਾ। ਜੋ ਕੱਲ੍ਹ ਸਟੇਅ ਮਿਲ ਗਈ ਸੀਗੀ, ਅੱਜ ਇਹਦੇ ਆਰਡਰ ਮਿਲ ਗਏ ਸੀਗੇ ਵੀ ਤੁਸੀਂ ਕਿਸੇ ਦੀ ਜਿਹੜੀ ਆਪਣੀ ਜ਼ਮੀਨ ਹੈ, ਜੱਦੀ ਜ਼ਮੀਨ ਹੈ, ਜੱਦੀ ਜਾਇਦਾਦ ਹੈ, ਉਹ 'ਤੇ ਕਿੱਦਾਂ ਜਾ ਕੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਲਾ ਦੋਗੇ। ਮੈਂ ਤਾਂ ਆਹੀ ਕਹਿਣਾ ਚਾਹੂੰਗਾ ਵੀਰੋ ਵੀ ਬੀ ਐਸ ਪੀ ਪਾਰਟੀ ਨੂੰ ਅੱਜ ਪੰਜਾਬ 'ਚ ਕੁਛ ਦਿਖ ਨਹੀਂ ਰਿਹਾ ਹੈਗਾ ਵੀ ਉਹ ਕਿੱਦਾਂ ਆਪਣੇ ਪੈਰ ਲਾਵੇ। ਪਰ ਮੈਂ ਇਹ ਕਹਿਣਾ ਚਾਹੂੰਗਾ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਵੀ ਬਹੁਤ ਤੁਸੀਂ ਸੂਝਵਾਨ ਹੋ, ਸਿਆਣੇ ਹੋ, ਰਾਜ ਸਭਾ ਮੈਂਬਰ ਰਹੇ ਹੋ, ਐਮ ਐਲ ਏ ਵੀ ਰਹੇ ਹੋ, ਪਰ ਇਹ ਕੰਮ ਨਾ ਕਰੋ ਜਿਹੜਾ ਲੋਕਾਂ ਦੇ ਵਿੱਚ ਆਪਸੀ ਵਿਵਾਦ ਪਾਓ, ਕਿਉਂਕਿ ਤੁਸੀਂ ਤਾਂ ਹੁਣ ਇੱਥੇ ਸਾਡਾ ਜਿਹੜਾ ਦੂਜਾ ਸਮਾਜ ਹੈ, ਐਸ ਸੀ ਬੀ ਸੀ ਸਮਾਜ ਹੈ, ਅਤੇ ਸਾਡੇ ਕਿਸਾਨ ਨੇ, ਉਹਨਾਂ ਦਾ ਨੌ ਮਾਸ ਦਾ ਰਿਸ਼ਤਾ ਹੈ। ਤੁਸੀਂ ਤਾਂ ਉਹ 'ਚ ਵੀ ਵਖਰੇਵਾਂ ਪਾਉਣ ਆ ਗਏ। ਅੱਜ ਤੁਸੀਂ ਕਹਿੰਦੇ ਹੋ ਬਾਬਾ ਸਾਹਿਬ ਦੀ ਮੂਰਤੀ ਦੀ ਬੇਅਦਬੀ ਕਰੀ ਹੈ, ਜਦ ਕਿ ਉਹਦਾ ਸਾਰੇ ਸਤਿਕਾਰ ਕਰਦੇ ਹੋ। ਤੁਹਾਡੇ ਕੋਲ ਕੋਈ ਪ੍ਰੂਫ ਹੈ, ਦੱਸੋ ਸਾਨੂੰ। ਰਹੀ ਗੱਲ ਅੱਗੇ ਜਿਹੜਾ ਖਸਰਾ ਨੰਬਰ ਇਹ ਦੱਸਦੇ ਦੋ ਸੌ ਚੌਂਹਠ ਦੇ ਪੈਂਹਠ, ਜਿੱਥੇ ਕਹਿੰਦੇ ਆ ਵੀ ਅਸੀਂ ਇਹ ਕਹਿਣਾ ਚਾਹਾਂਗੇ ਪ੍ਰੈਸ ਦੇ ਮਾਧਿਅਮ ਰਾਹੀਂ, ਜਿਹੜਾ ਦੋ ਸੌ ਚੌਂਹਠ ਖਸਰਾ ਨੰਬਰ ਹੈਗਾ, ਇਹ ਜਿਹੜਾ ਦੇਸ਼ ਆਜ਼ਾਦ ਜਦੋਂ ਹੋਇਆ ਉਦੋਂ ਦੀਆਂ ਜ਼ਮੀਨਾਂ ਨੇ, ਉਦੋਂ ਦੀਆਂ ਜ਼ਮੀਨਾਂ ਨੇ, ਉਦੋਂ ਦਾ ਪਿੰਡ ਵਸਿਆ ਹੋਇਆ ਸੀਗਾ ਪਹਿਲਾਂ ਦੇਸ਼ ਆਜ਼ਾਦ ਤੋਂ। ਇਹ ਦੋ ਸੌ ਚੌਂਹਠ ਨੰਬਰ ਹੈ, ਦੋ ਸੌ ਪੈਂਹਠ ਨੰਬਰ ਹੈ। ਤੁਸੀਂ ਇਹ ਨੰਬਰ ਪੂਰੇ ਕਰਾਓ, ਨੰਬਰ ਪੂਰੇ ਕਰਾ ਕੇ ਆਓ। ਜੇ ਸਾਡੇ ਕੋਲ ਕੋਈ ਸਾਡੀ ਜ਼ਮੀਨ ਵਾਧੀ ਹੋਊਗੀ ਤਾਂ ਅਸੀਂ ਜ਼ਰੂਰ ਗੱਲ ਕਰਾਂਗੇ, ਪਰ ਜਿਹੜੀ ਦੇਹ ਸਿਆਮਲਾਟ ਹੁੰਦੀ ਹੈ ਜਾਂ ਲਾਲ ਲਕੀਰ ਵਾਲੀ ਜ਼ਮੀਨ ਹੁੰਦੀ ਹੈ, ਪਿੱਛੇ ਕਾਂਗਰਸ ਦੀ ਸਰਕਾਰ ਸੀਗੀ ਸਾਡੀ, ਉਹ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਹ ਤੋਂ ਬਾਅਦ ਅੱਜ ਸਾਡੇ ਮੁੱਖ ਮੰਤਰੀ ਸੀ ਮਾਨ ਸਾਹਿਬ ਨੇ, ਇਹਨਾਂ ਨੇ ਸਾਰਿਆਂ ਨੇ ਕਿਹਾ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ ਹੈ, ਜਿਹੜਾ ਮਾਲਕ ਹੈ ਉਸੇ ਦੀ ਹੈ, ਜਿਹਦੇ ਕਬਜ਼ੇ 'ਚ ਹੈ ਉਸੇ ਦੀ ਹੈ, ਜਦ ਕਿ ਉਹਦੇ ਤਹਿਤ ਰਜਿਸਟਰੀਆਂ ਵੀ ਅੱਜ ਹੋ ਰਹੀਆਂ ਨੇ। ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ ਸੀ ਉਹ ਲੜਾਈ ਮਿਟਾਉਣ ਦੇ ਮਾਰਿਆਂ ਨੇ, ਪਰ ਚੰਦ ਕ੍ਰਿਮੀਨਲ ਬੰਦੇ ਜਿਹੜੇ ਪਹਿਲਾਂ ਬਦਮਾਸ਼ੀਆਂ ਕਰਦੇ ਰਹੇ ਆ, ਉਹ ਪਿੰਡ 'ਚ ਲੋਕਾਂ ਦੀਆਂ ਲੱਤਾਂ ਤੋੜੀਆਂ, ਉਹਨਾਂ ਦੇ ਸਤਾਰਾਂ ਅਠਾਰਾਂ ਪਰਚੇ ਦਰਜ ਹੈ। ਅੱਜ ਲੋਕਾਂ ਨੂੰ ਗੁੰਮਰਾਹ ਕਰਕੇ ਉਹ ਇਹ ਗੱਲ ਕਰਨਾ ਚਾਹੁੰਦੇ ਆ ਵੀ ਅਸੀਂ ਜਾ ਕੇ ਲੋਕਾਂ ਦੀ ਜ਼ਮੀਨਾਂ ਸਾ ਡਰਾ ਕੇ ਮੂਰਤੀਆਂ ਲਾ ਦਾਂਗੇ, ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਕਹਿਣਾ ਚਾਹੁੰਦੇ ਹਾਂ ਵੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਕਦੇ ਵੀ ਇਹ ਕੰਮ ਹੋਣ ਨਹੀਂ ਦੇਊਗੀ। ਕਿਸੇ ਵੀ ਕਿਸਾਨ ਨਾਲ, ਕਿਸੇ ਮਜ਼ਦੂਰ ਨਾਲ ਕਿਤੇ ਕੋਈ ਜ਼ਿਆਦਤੀ ਹੁੰਦੀ ਹੈ, ਅਸੀਂ ਖੜਾਂਗੇ। ਅੱਗੇ ਗੱਲ ਬਾਈ ਕੁਲਵਿੰਦਰ ਸਿੰਘ ਜੀ ਸਾਬਕਾ ਸਰਪੰਚ ਕਲੌਲੀ ਤੋਂ ਕਰਨਗੇ। ਆ ਬਾਈ ਜੀ ਸਾਡੇ ਇੱਧਰ ਆ ਜਾਓ, ਇੱਧਰ ਆ ਜਾਓ। ਚਲੋ ਕੋਈ ਗੱਲ ਨਹੀਂ, ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸ਼ੁਰੂ ਕਰਦੇ ਹਾਂ। ਸਭ ਤੋਂ ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰਿਕ ਮੀਡੀਆ ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰਿਕ ਮੀਡੀਆ ਅਤੇ ਪ੍ਰੈਸ ਮੀਡੀਆ ਜੋ ਸਾਡੇ ਇੱਥੇ ਪ੍ਰੈਸ ਕਾਨਫਰੰਸ ਕਰਨ ਆਏ ਨੇ, ਸਾਰਿਆਂ ਦੇ ਇੱਥੇ ਆਉਣ ਦੇ ਜੀ ਆਇਆਂ ਨੂੰ ਆਖਦਾ ਹਾਂ ਅਤੇ ਧੰਨਵਾਦ ਕਹਿੰਦਾ ਹਾਂ। ਇਹ ਜੋ ਬਾਬਾ ਸਾਹਿਬ ਅੰਬੇਡਕਰ ਜੀ ਦੀ ਮੂਰਤੀ ਦਾ ਮੁੱਦਾ ਬਣਾ ਕੇ ਨਜਾਇਜ਼ ਕਬਜ਼ਾ ਕਰਨ ਦੀ ਮਨਸਾ ਵਿੱਚ ਸਾਡੇ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਜੋ ਇਹ ਮਾੜੀ, ਮੈਂ ਕਹਿੰਦਾ ਬਹੁਤ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਹ ਬਹੁਤ ਮੰਦਭਾਗੀ ਘਟਨਾ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਡੇ ਸੰਵਿਧਾਨ ਦੇ ਸਾਡੇ ਸੰਵਿਧਾਨ ਦੇ ਸਾਨੂੰ ਰਚਨਕਾਰ ਹਨ, ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ ਹੈ ਅਤੇ ਉਹਨਾਂ ਬੰਦਿਆਂ ਨੇ ਉਸਦੀ ਆੜ ਲੈ ਕੇ ਕਿਸੇ ਸਾਡੇ ਪਿੰਡ ਦੇ ਵਸਨੀਕ ਨੇ ਜਸਵੀਰ ਸਿੰਘ, ਗੁਰਪ੍ਰੀਤ ਸਿੰਘ, ਗੁਰਜੰਟ ਸਿੰਘ ਪੁੱਤਰ ਸੁਰਿੰਦਰ ਸਿੰਘ, ਉਹਨਾਂ ਦੀ ਉੱਥੇ ਜ਼ਮੀਨ ਹੈ ਚੌਵੀ ਵਿੱਘੇ ਅਠਾਰਾਂ ਵਿਸਵੇ ਅਤੇ ਡੇਢ ਤੋਂ ਦੋ ਦੋ ਫੁੱਟ ਕਣਕ ਉੱਥੇ ਉੱਗੀ ਹੋਈ ਸੀ।
ਰਤਨ
ਹੁਣ ਸ਼ਰਾਰਤੀ ਅਨਸਰਾਂ ਨੇ ਉੱਥੇ ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕੋਈ ਪ੍ਰੋਟੋਕਾਲ ਤੋਂ ਬਾਬਾ ਸਾਹਿਬ ਦੀ ਮੂਰਤੀ ਦਾ ਖੰਡਨ ਕੀਤਾ ਹੈ ਅਤੇ ਜਾ ਕੇ ਖੇਤਾਂ ਦੇ ਵਿੱਚ ਇੱਕ ਡਰੰਮ ਪਲਾਸਟਿਕ ਦਾ ਲਿਆ ਅਤੇ ਡਰੰਮ ਪਲਾਸਟਿਕ ਦਾ ਲੈ ਕੇ ਉੱਥੇ ਰੱਖਣ ਦੀ ਕੋਸ਼ਿਸ਼ ਕਰ ਰਹੇ ਸਨ। ਜਦੋਂ ਸਾਡੇ ਪਿੰਡ ਨੂੰ ਪਤਾ ਲੱਗਿਆ ਤਾਂ ਸਾਡੇ ਪਿੰਡ ਦੇ ਬੰਦੇ ਉੱਥੇ ਪਹੁੰਚੇ, ਉਹ ਜ਼ਮੀਨ ਦੇ ਮਾਲਕ ਪਹੁੰਚੇ, ਤਾਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ। ਤਾਂ ਪ੍ਰਸ਼ਾਸਨ ਨੇ ਮੌਕੇ 'ਤੇ ਪਹੁੰਚ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਤੁਸੀਂ ਕਿਹੜੀ ਪਰਮਿਸ਼ਨ ਦੇ ਨਾਲ ਇਹ ਮੂਰਤੀ ਕੌਣ ਲਾਉਣ ਲੱਗਿਆ ਸੀ, ਕੋਈ ਐਸ ਡੀ ਐਮ ਜਾਂ ਡੀ ਸੀ, ਕਿਸੇ ਵੀ ਪਰਮਿਸ਼ਨ ਨਾਲ, ਕੋਈ ਬੀ ਡੀ ਪੀ ਓ। ਤਾਂ ਜੀ ਮੌਕੇ 'ਤੇ ਸੀ ਸਰੂਪ ਸਿੰਘ। ਸਰੂਪ ਸਿੰਘ ਕਹਿਣ ਲੱਗਾ ਜੀ ਨਹੀਂ ਨਹੀਂ ਮੈਂ ਨਹੀਂ ਲਵਾਉਂਦਾ ਜੀ, ਇਹ ਤਾਂ ਇਹ ਗੁਰਦੁਆਰਾ ਦੇ ਮੈਂਬਰ ਹੀ ਲਵਾ ਰਹੇ ਹੈ। ਤਾਂ ਮੌਕੇ 'ਤੇ ਐਸ ਐਚ ਓ ਨੇ ਪੁੱਛਿਆ ਵੀ ਤੁਸੀਂ ਦੱਸੋ ਵੀ ਤੁਹਾਡੇ ਕੋਲ ਪਰਮਿਸ਼ਨ ਹੈਗੀ? ਉਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਸੀਗੀ। ਹੁਣ ਉਹ ਗੱਲਾਂ ਕਰਦੇ ਆ ਵੀ ਸਾਡੇ ਕੋਲ ਪਰਮਿਸ਼ਨ ਹੈਗੀ ਹੈ, ਅਸੀਂ ਮਤਾ ਪਾਇਆ ਹੋਇਆ, ਜਦ ਕਿ ਜਿਹੜਾ ਉਹ ਮਤਾ ਪਾ ਰਹੇ ਹੈ ਇਹ ਖਾਸਾ ਨੰਬਰ ਦੋ ਸੌ ਪੈਂਹਠ, ਖਾਸਾ ਨੰਬਰ ਦੋ ਸੌ ਪੈਂਹਠ ਵਾਸੀ ਹੁੰਦੇ ਆ ਪਿੰਡ, ਉਹਦੇ ਵਿੱਚ ਪੂਰਾ ਕਲੋਨੀ ਪਿੰਡ ਵਸਿਆ ਹੋਇਆ ਹੈ। ਉਸੇ ਪਿੰਡ ਦੇ ਵਿੱਚ ਗੁਰਜੰਟ ਹੁਣੀ ਇਹ ਸਾਰੇ ਰਹਿੰਦੇ ਆ ਜੀ, ਉਹਦੀ ਕੋਈ ਨਿਸ਼ਾਨਦੇਹੀ ਨਹੀਂ ਹੋ ਸਕਦੀ। ਫਿਰ ਉਹ ਪ੍ਰਸ਼ਾਸਨ ਨੂੰ ਗੁੰਮਰਾਹ ਕਰ ਰਹੇ ਆ ਦੂਜੇ ਬੰਦਿਆਂ ਨੂੰ ਵੀ। ਅਤੇ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਕਹਿਣਾ ਚਾਹੁੰਦਾ, ਤੁਹਾਨੂੰ ਵੀ ਇਹ ਬੰਦੇ ਗੁੰਮਰਾਹ ਕਰ ਰਹੇ ਆ ਜੀ। ਇਹ ਕਹਿੰਦੇ ਆ ਵੀ ਅਸੀਂ ਮਿਣਤੀ ਕਰਾਈ ਦੀ, ਜਦ ਕਿ ਖਾਸਾ ਨੰਬਰ ਜਿਹੜਾ ਦੋ ਸੌ ਪੈਂਹਠ ਉਹਦੀ ਮਿਣਤੀ ਨਹੀਂ ਹੋ ਸਕਦੀ, ਕੋਈ ਕਾਨੂੰਗੋ ਪਟਵਾਰੀ ਉਹਦੀ ਮਿਣਤੀ ਨਹੀਂ ਕਰ ਸਕਦਾ। ਉਹਨਾਂ ਦੇ ਉਹਦੇ ਨਾਲ ਇੱਕ ਰਸਤਾ ਜਾਂਦਾ ਜੀ ਤਿੰਨ ਗੱਠੇ ਦਾ, ਰਸਤੇ ਦਾ ਨਜਾਇਜ਼ ਫਾਇਦਾ ਲੈ ਕੇ ਉਹਨੇ ਮਿਣਤੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਜਦ ਕਿ ਉਹ ਰਸਤਾ ਵੀ ਉੱਥੇ ਐਸਸੀ ਭਾਈਚਾਰੇ ਦੇ ਉਸਦੇ ਉੱਪਰ ਮਕਾਨ ਬਣੇ ਹੋਏ। ਤਾਂ ਮੌਕੇ 'ਤੇ ਹੀ ਕਾਨੂੰਗੋ ਉਹ ਮਿੱਟੀ ਛੱਡ ਕੇ ਚਲਾ ਗਿਆ ਵੀ ਇਹ ਮਕਾਨ ਅਸੀਂ ਨਹੀਂ ਕਿਸੇ ਤੋਂ ਆ ਸਕਦੇ। ਜਦੋਂ ਉਹਨਾਂ ਨੂੰ ਕੁਛ ਨਹੀਂ ਸੁੱਝਿਆ, ਉਹਨੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਵਿੱਚ ਇਹ ਮੂਰਤੀ ਉੱਥੇ ਰੱਖੀ ਅਤੇ ਰੱਖੀ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਆਏ, ਅਸੀਂ ਕਿਹਾ ਵੀ ਜਿਹੜੇ ਬੰਦੇ ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨਾਲ ਦੁਰਵਿਵਹਾਰ ਕੀਤਾ ਅਤੇ ਖੰਡਨ ਕੀਤਾ ਹੈ, ਇਹਨਾਂ 'ਤੇ ਪ ਪਰਚਾ ਕੀਤਾ ਜਾਵੇ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਾਂ ਪ੍ਰਸ਼ਾਸਨ ਨੇ ਇਹਨਾਂ 'ਤੇ ਅਣਪਛਾਤੇ ਬੰਦਿਆਂ 'ਤੇ ਪਰਚਾ ਕਰਤਾ, ਜਦ ਕਿ ਸਾਡੇ ਕੋਲ ਸਾਰਿਆਂ ਦੀਆਂ ਫੋਟੋਆਂ ਨੇ, ਸਭ ਕੁਝ ਸਾਡੇ 'ਤੇ ਹੈਗਾ। ਅਸੀਂ ਪ੍ਰਸ਼ਾਸਨ ਨੂੰ ਮੀਡੀਆ ਦੁਆਰਾ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਜਿਹੜੇ ਸ਼ਰਾਰਤੀ ਅਨਸਰ ਹਨ ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਹੀ ਮੁੱਦਾ ਬਣਾਓ। ਜਿਹੜੇ ਬੰਦਿਆਂ ਨੇ ਇਸਦਾ ਅਪਮਾਨ ਕੀਤਾ ਹੈ, ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੂਰਤੀ ਦੀ ਦੁਰਵਰਤੋਂ ਕੀਤੀ ਹੈ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਾਓ, ਨਾ ਕਿ ਲੋਕਾਂ ਜਿਹੜੇ ਉੱਥੇ ਲੋਕਾਂ ਦੀ ਜ਼ਮੀਨ ਸੀ, ਕਣਕ ਸੀ, ਤੁਸੀਂ ਉਹਨਾਂ ਦੇ ਬਰਖਲਾਫ ਕੁਛ ਬੋਲੋ ਵੀ ਉਹਨਾਂ ਦੇ ਪਰਚੇ ਕਰਾਓ ਜਾਂ ਉੱਤੇ ਕਰਾਓ।
ਜਿਹੜੀ ਇਹ ਜਗ੍ਹਾ ਹੈ ਜੀ, ਇਹ ਕਿਹਨਾਂ ਦੀ ਹੈ ਜੀ, ਕਿੰਨੇ ਦੀ ਹਿਸਾਬ ਨਾਲ?
ਇਹ ਜ਼ਮੀਨ ਜੀ ਪਿੰਡ ਦੇ ਵਸਨੀਕ ਹੈ ਜੀ, ਉਹਨਾਂ ਦੀ ਪੂਰੇ ਪਿੰਡ ਦੇ ਲਗਭਗ ਸਾਢੇ ਤਿੰਨ ਸੌ ਵਿੱਘੇ ਜ਼ਮੀਨ ਹੈ, ਉਹ ਸ਼ਰਾਰਤੀ ਅਨਸਰਾਂ ਨੂੰ ਵੀ ਪਤਾ ਜੀ। ਅਤੇ ਇਹ ਜਿੱਥੇ ਮੂਰਤੀ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਇੱਥੇ ਉਸ ਪਰਿਵਾਰ ਦੀ ਚੌਵੀ ਵਿੱਘੇ ਅਠਾਰਾਂ ਵਿਸਵੇ ਜ਼ਮੀਨ ਆਪਣੀ ਹੈ ਜੀ। ਉਹਨਾਂ ਦੀ ਆਪਣੀ ਜ਼ਮੀਨ 'ਚ ਬਿਨਾਂ ਕਿਸੇ ਨਿਸ਼ਾਨਦੇਹੀ ਤੋਂ, ਬਿਨਾਂ ਕੋਈ ਲੰਬੜਦਾਰਾਂ ਦੇ ਸਾਈਨਾਂ ਤੋਂ, ਜਦੋਂ ਚਲੋ ਉਹ ਕਹਿੰਦੇ ਮਿਣਤੀ ਹੋਈ ਹੈ, ਜੇਕਰ ਮਿਣਤੀ ਹੋਈ ਤੀ ਤਾਂ ਕੋਈ ਸਾਨੂੰ ਲੰਬੜਦਾਰ ਦੇ ਸਾਈਨ, ਕੋਈ ਕਾਨੂੰਨੀ ਦੀ ਰਿਪੋਰਟ ਦਿਖਾਓ ਸਾਨੂੰ ਕਿੱਥੇ ਕਦੋਂ ਮਿਣਤੀ ਹੋਈ ਹੈ।
ਜਿਹੜੇ ਕੱਲ੍ਹ ਨੂੰ ਰੋਸ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਦੇ ਬੰਦੇ ਸੀਗੇ ਜਿਹੜੇ ਉੱਥੇ ਕੀ ਕਹਿਣਾ ਚਾਹੁੰਦੇ ਹੋ?
ਤਾਂ ਸਾਨੂੰ ਪਤਾ ਲੱਗਿਆ ਜੀ ਇਹਨਾਂ ਨੇ ਪਰ ਕੱਲ੍ਹ ਪ੍ਰੋਗਰਾਮ ਕਰਨਾ ਸੀਗਾ, ਤਾਂ ਸਵੇਰੇ ਸਾਡੇ ਪਿੰਡ 'ਚ ਅਨਾਊਂਸਮੈਂਟਾਂ ਹੋਣ ਲੱਗ ਗਈਆਂ ਅਤੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਿਆ। ਉਹ ਵੀ ਪਿੰਡ ਤੋਂ ਵੀਹ ਪੱਚੀ ਬੰਦੇ ਪਹੁੰਚੇ, ਉਹ ਸੱਜੇ ਖੱਬੇ, ਕੋਈ ਡੇਰਾ ਬੱਸੀ ਤੋਂ, ਕੋਈ ਰਾਜਪੁਰੇ ਤੋਂ, ਪੂਰੇ ਪੰਜਾਬ ਤੋਂ ਹੀ। ਚਲੋ ਬਹੁਜਨ ਸਮਾਜ ਪਾਰਟੀ ਦੇ ਜੋ ਵਰਕਰ ਸੀ ਸਾਰੇ ਆ ਗਏ, ਜਦ ਕਿ ਅਸੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਸਾਰਿਆਂ ਨੂੰ।
ਹੁਣ ਤਾਂ ਵੀ ਇਸ ਤਰੀਕੇ ਕੀ ਮਨਸ਼ਾ ਕੀ ਹੋਈ ਹੋਏਗੀ ਜਿਹੜਾ ਕਿ ਮੂਰਤੀ ਉੱਥੇ ਸਥਾਪਿਤ ਕਰਨ ਦੀ ਉਹਨਾਂ ਨੇ ਫੈਸਲਾ ਕੀਤਾ, ਕੀ ਮਨਸ਼ਾ ਕੀ ਮੰਨਦੇ ਹੋ?
ਇਹ ਸਰ ਜਿਹੜਾ ਇਹ ਰੂਪ ਸਿੰਘ ਸਰਪੰਚ ਹੈ ਨਾ, ਇਹ ਸ਼ੁਰੂ ਤੋਂ ਹੀ ਕਰਜ਼ੇ ਕਰਦਾ ਜੀ। ਤੁਸੀਂ ਸੱਜੇ ਖੱਬੇ ਕਿਸੇ ਬੰਦੇ ਦਾ ਪਤਾ ਕਰਕੇ ਦੇਖ ਲਓ ਵੀ ਕਿੱਥੇ ਇਹਨੇ ਕੀ ਦੱਬਿਆ ਵਾ, ਕਿੱਥੇ ਇਹਨੇ ਕੀ ਦੱਬਿਆ ਵਾ।
ਹਾਲਾਂਕਿ ਸਰੂਪ ਸਿੰਘ ਦਾ ਕਹਿਣਾ ਵੀ ਪੰਚਾਇਤ ਵੱਲੋਂ ਮਤਾ ਪਾਇਆ ਹੋਇਆ ਸੀਗਾ ਤਾਂ
ਜੇਕਰ ਪੰਚਾਇਤ ਮਤਾ ਪਾਉਂਦੀ ਹੈ ਜੀ, ਤਾਂ ਪੰਚਾਇਤ ਮਤਾ ਪਾ ਕੇ ਪਹਿਲਾਂ ਬੀ ਡੀ ਪੀ ਓ ਨੂੰ ਭੇਜਦੀ ਹੈ ਜੀ, ਬੀ ਡੀ ਓ ਰਾਹੀਂ ਡੀ ਡੀ ਪੀ ਓ ਵੀ ਉਹ ਪੰਚਾਇਤ ਕਹਿੰਦੀ ਹੈ ਵੀ ਅਸੀਂ ਇਹ ਫਲਾਣੀ ਜਗ੍ਹਾ ਇੰਨੇ ਫੁੱਟ ਇੰਨੇ ਫੁੱਟ ਰਕਬਾ, ਇੰਨੀ ਲੰਬਾਈ, ਇੰਨੀ ਚੌੜਾਈ ਕਿਸੇ ਨੂੰ ਦੇਣ ਲੱਗੇ ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਮੂਰਤੀ ਵਾਸਤੇ ਦੇਣ ਲੱਗੇ ਹਾਂ ਜਾਂ ਪਾਰਕ ਵਾਸਤੇ ਦੇਣ ਲੱਗੇ ਹਾਂ। ਉਹ ਪ੍ਰੋਪਰ ਚੈਨਲ ਚੱਲਦਾ ਜੀ, ਪੰਚਾਇਤੀ ਡਿਪਾਰਟਮੈਂਟ ਉਹਦੀ ਪਰਮਿਸ਼ਨ ਦਿੰਦਾ। ਪਰ ਇਹ
ਇਹਨਾਂ ਦੀ ਮਨਸ਼ਾ ਕੀ ਸੀ?
ਇਹਨਾਂ ਦੀ ਸਿਰੋਂ ਸਿਰ ਸਾਨੂੰ ਕਹਿਣ ਦੀ ਲੋੜ ਨਹੀਂ ਹੈਗੀ, ਸਾਰਾ ਕੁਝ ਸਪਸ਼ਟ ਹੋ ਰਿਹਾ ਹੈ। ਇੱਕ ਉੱਗੀ ਹੋਈ ਕਣਕ ਪੱਟ ਕੇ, ਡੇਢ ਦੋ ਫੁੱਟ ਕਣਕ ਪੱਟ ਕੇ ਕਬਜ਼ਾ ਕਰਨ ਦੀ ਮਨਸਾ ਸੀਗੀ। ਇਹ ਸਰੂਪ ਸਿੰਘ ਸਰਪੰਚ ਪਹਿਲਾਂ ਵੀ ਇੱਦਾਂ ਹੀ ਲੱਗਿਆ ਵਾ। ਇਹਨੇ ਸਾਡੇ ਪਿੰਡ ਦੇ ਖੜ੍ਹੇ ਇੱਕ ਆਲੂ ਸੀਗੇ ਜ਼ਿਮੀਂਦਾਰ ਦੇ, ਆਲੂਆਂ ਦੇ ਵਿੱਚ ਜਾ ਕੇ ਬੁਰਜੀਆਂ ਲਾਤੀਆਂ, ਕਹਿੰਦੇ ਸਾਡੀ ਪੰਚਾਇਤੀ ਜ਼ਮੀਨ ਹੈ ਜੀ। ਬੁਰਜੀਆਂ ਲਾਤੀਆਂ ਤਾਂ ਇੱਕ ਨਾਲੇ ਪਿੰਡ ਹੋਰ ਹੈ ਦਲਵੀਰ ਸਿੰਘ ਸਰਪੰਚ, ਉਹਨਾਂ ਦੇ ਘਰ ਉਹ ਜ਼ਿਮੀਂਦਾਰ ਬੁਲਾਏ ਗਏ ਫੈਸਲਾ ਕਰਨ ਵਾਸਤੇ। ਕਹਿੰਦੇ ਤੁਸੀਂ ਸਾਨੂੰ ਡੇਢ ਲੱਖ ਦੇ ਦਿਓ, ਅਸੀਂ ਫੈਸਲਾ ਕਰ ਲੈਂਦੇ ਹਾਂ। ਚਲੋ ਜ਼ਿਮੀਂਦਾਰ ਪਝੱਤਰ ਹਜ਼ਾਰ 'ਤੇ ਪਹੁੰਚ ਗਏ, ਪਝੱਤਰ ਹਜ਼ਾਰ ਲੈ ਲਓ। ਨਹੀਂ ਗੱਲ ਬਣੀ ਬਈ ਇੱਦਾਂ ਦੇ ਕੰਮ 'ਚ ਲੱਗੇ ਵੇ ਆ, ਲੋਕਾਂ ਨੂੰ ਉਲਝਾਉਂਦੇ ਆ, ਕਿਸਾਨਾਂ ਨਾਲ ਧੱਕਾ ਕਰ ਰਹੇ ਆ, ਬਸ ਪੈਸੇ ਠੱਕ ਠੱਗ ਰਹੇ ਆ।
ਇਹਦੇ ਵਿੱਚ ਪਹਿਲਾਂ ਕੀਤਾ ਜੋ ਇਲਜ਼ਾਮ ਹੈ ਐਸਐਸਓ ਸਾਹਿਬ ਤੇ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਨੇ ਬੂਟ ਦੀ ਬੇਅਦਬੀ ਕਰਕੇ ਉਹ ਥਾਣੇ ਤੱਕ ਲੈ ਕੇ ਗਏ, ਤਾਂ ਇਸ ਚੀਜ਼ ਨੂੰ ਕੀ ਕਰ ਰਹੇ ਹੋ ਤੁਸੀਂ ਅੱਜ ਸਾਬਕਾ ਸਰਪੰਚ ਹੋ ਲਗਾ?
ਇਹ ਇਹ ਕੁਛ ਇਹ ਕੁਛ ਨਹੀਂ ਹੈਗਾ ਜੀ। ਇਹ ਹੁਣ ਆਪਣੇ ਆਪ ਨੂੰ ਲੁਕਾਉਣ ਵਾਸਤੇ ਇਹਨੇ ਇੱਕ ਵੱਡਾ ਤਗੜਾ ਆਪਣਾ ਕ੍ਰਾਈਮ ਕਰਤਿਆ। ਇਹ ਇਹ ਛੁਪਾਇਆ ਨਹੀਂ ਜਾ ਸਕਦਾ। ਇਹ ਹੁਣ ਉਸਨੂੰ ਛੁਪਾਉਣ ਵਾਸਤੇ ਸਹਾਰਾ ਲੈ ਰਹੇ ਆ ਵੀ ਫਲਾਣੇ ਨੇ ਕਰਤਿਆ ਜੀ, ਜਦ ਕਿ ਐਸ ਐਚ ਓ ਸਾਹਿਬ ਮੌਕੇ ਦੇ ਅਫਸਰ ਹੈ ਜੀ। ਉਹਨਾਂ ਨੇ ਕੋਈ ਲੜਾਈ ਝਗੜਾ ਨਾ ਹੋ ਜਾਵੇ, ਕੋਈ ਉੱਥੇ ਕੋਈ ਵਾਧ ਘਾਟ ਨਾ ਹੋ ਜਾਵੇ, ਉਹ ਸਾਰਾ ਕੰਮ ਐਸ ਐਚ ਓ ਨੇ ਦੇਖਣਾ ਹੁੰਦਾ ਜੀ।
ਇਹ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੋ ਸੌ ਚੌਂਹਠ ਬੈਚ ਨੰਬਰ ਜਿਹੜਾ ਹੈ ਇਹ ਵੀ ਕੋਰਟ ਨਹੀਂ ਕਰ ਸਕਦੇ, ਹਾਲਾਂਕਿ ਤੁਸੀਂ ਸਾਬਕਾ ਸਰਪੰਚ ਰਹੇ, ਮੌਕੇ ਦੇ ਦੂਜੇ ਸਰਪੰਚ ਹੈ, ਤਾਂ ਇਹ ਪਿੰਡ ਦਾ ਮਸਲਾ ਆਪਸ ਵਿੱਚ ਬੈਠ ਕੇ ਕਿਸੇ ਵੀ ਦੋਸ਼ੀ ਲੱਗੀ ਤੇ ਤਾਂ
ਮੈਂ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹ ਇਸ ਇਸ ਬਾਰੇ, ਇਸ ਜ਼ਮੀਨ ਬਾਰੇ, ਇਸ ਸੰਬੰਧਿਤ ਵਿਵਾਦ ਬਾਰੇ ਕਿਸੇ ਵੀ ਟੇਬਲ 'ਤੇ ਆ ਕੇ ਮੇਰੇ ਨਾਲ ਗੱਲ ਕਰ ਲੈਣ। ਪੰਚਾਇਤ, ਦੋਨੋਂ ਪੰਚਾਇਤਾਂ, ਕੋਈ ਹੋਰ ਵੀ ਬੰਦਾ ਕਰ ਲਏ। ਜੇ ਸਾਡੀ ਗਲਤੀ ਹੋਵੇਗੀ ਤਾਂ ਸਾਨੂੰ ਕਹੋ, ਗਲਤੀ ਸਰੋਸਰ ਉਹਨਾਂ ਦੀ ਹੈ ਜੀ। ਉਹ ਨਜਾਇਜ਼ ਕਬਜ਼ਾ ਕਰਨ ਦੀ ਮਨਸ਼ਾ ਸੀਗੀ। ਪਾਰਟੀ ਵਾਈ ਚੱਕਰ ਵਿੱਚ ਇੱਦਾਂ ਹੁੰਦਾ ਹੈ ਕਿ ਉਹ ਕਹਿੰਦਾ ਸਰਪੰਚ ਮੈਂ ਉਹਨੇ ਮੈਨੂੰ ਵੋਟਾਂ ਨਹੀਂ ਪਾਈਆਂ।
ਸਰ, ਮੂਰਤੀ ਰੱਖਣ ਵਾਸਤੇ ਕੋਈ ਜਗ੍ਹਾ ਚਾਹੀਦੀ ਹੈ, ਕਬਜ਼ਾ ਨਹੀਂ ਕਰਨਾ।
ਇਹਦੇ 'ਚ ਮੈਂ ਗੱਲ ਕਰਨਾ ਚਾਹੂੰਗਾ ਇਹਦੇ ਵਿੱਚ ਜਿਹੜੀ ਤੁਸੀਂ ਮੂਰਤੀ ਦੀ ਗੱਲ ਕਰ ਰਹੇ ਹੋ ਵੀ ਥੋੜ੍ਹੀ ਜਿਹੀ ਥਾਂ ਹੈ, ਗੱਲ ਇਹ ਮੂਰਤੀ ਦੀ ਨਹੀਂ ਹੈਗੀ। ਜਿਹੜੀ ਮੂਰਤੀ ਲਾਣੀ ਹੈ ਤੁਸੀਂ, ਆਹ ਨਹੀਂ ਹੋਊਗਾ ਵੀ ਜਿੱਥੇ ਪਿੰਡ ਨਿਬੜ ਗਿਆ, ਬਸਦਾ ਮੁੱਕ ਗਿਆ, ਪਿੰਡ ਮੁੱਕ ਜਾਂਦਾ, ਬੈਕ ਹਿੱਸਾ ਆ ਗਿਆ ਪਿੰਡ ਦਾ। ਇਹ ਆਪਣੇ ਸ਼ਹਿਰ 'ਚ ਵੀ ਆਪਾਂ ਦੇਖਦੇ ਹਾਂ, ਇੱਕ ਸਾਈਡ ਹੁਣ ਰਾਜਪੁਰੇ ਸ਼ਹਿਰ 'ਚ ਲੱਗੀ ਹੋਈ ਹੈ, ਫੁਹਾਰਾ ਚੌਂਕ ਦੇ ਵਿੱਚ ਮੂਰਤੀ ਲੱਗੀ ਹੋਈ ਹੈ ਲਾਹਣ, ਜਿੱਥੇ ਪਿੰਡ ਦੀ ਐਂਟਰੈਂਸ ਹੁੰਦੀ ਹੈ, ਪਿੰਡ ਦਾ ਚੌਂਕ ਹੁੰਦਾ, ਹੋਰ ਮੰਦਿਰ ਨੇ, ਗੁਰਦੁਆਰੇ ਨੇ, ਹੋਰ ਰਵਿਦਾਸ ਜੀ ਦਾ ਮੰਦਿਰ ਬਣਿਆ ਹੋਇਆ, ਉੱਥੇ ਮੂਰਤੀ ਲੱਗਦੀ ਹੁੰਦੀ ਹੈ। ਨਾ ਕਿ ਜਾ ਕੇ ਪਿੰਡ ਮੁੱਕ ਗਿਆ, ਪਿੰਡ ਦੀ ਇੱਥੇ ਪਿੱਠ ਆ ਗਈ, ਉਹ ਤੋਂ ਬਾਅਦ ਇੱਕ ਕਿਸਾਨ ਦੀ ਉੱਥੇ ਪੱਚੀ ਤੀਹ ਫੁੱਟ ਪਿੱਛੇ ਹਟ ਕੇ ਜ਼ਮੀਨ ਹੈ, ਉਹਦੇ 'ਚ ਨਾ ਉੱਧਰ ਕੁਛ ਆ ਨਾ ਕੋਈ ਰਸਤਾ ਉੱਥੇ ਜਾਣ ਨੂੰ, ਉੱਥੇ ਜਾ ਕੇ ਸਪੈਸ਼ਲ ਉਹ ਮੂਰਤੀ ਖੜ੍ਹੀ ਕਰਕੇ ਉਹ
ਮਤਲਬ ਸਿੱਧੀ ਸਿੱਧੀ ਮਨਸ਼ਾ ਇਹ ਕਰਦੀ ਕਿ ਜਗ੍ਹਾ
ਮਨਸ਼ਾ ਲੱਗਦੀ ਨਹੀਂ, ਮਨਸ਼ਾ ਉਹਨਾਂ ਦੀ ਆਹੀ ਸੀਗੀ। ਉਹਦੇ 'ਚ ਇੱਕ ਹੋਰ ਉਹ ਲੱਗੇ ਸੀਗੇ ਵੱਡਾ ਕੰਮ ਕਰਨ, ਜਿਹੜਾ ਸਾਡਾ ਆਪਣਾ ਮੈਂ ਕਹਿ ਕੇ ਹਟਿਆ, ਕਿਸਾਨਾਂ ਅਤੇ ਮਜ਼ਦੂਰਾਂ ਦਾ ਆਪਸੀ ਪਿਆਰ ਹੈ, ਸ਼ੁਰੂ ਤੋਂ ਨੌ ਮਾਸ ਦਾ ਰਿਸ਼ਤਾ, ਉਹਦੇ 'ਚ ਉਹ ਬਹੁਤ ਵੱਡਾ ਖੰਡਨ ਪਾਉਣ ਚੱਲੇ ਸੀਗੇ, ਕਿਉਂਕਿ ਇਹ ਵੱਡਾ ਵਿਵਾਦ ਬਣਾ ਕੇ ਉਹਨਾਂ ਨੇ ਕੋਸ਼ਿਸ਼ ਕਰੀ ਹੈ ਵੀ ਪੰਜਾਬ ਦਾ ਮਾਹੌਲ ਖਰਾਬ ਕਰਿਆ ਜਾਵੇ। ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ, ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਉਹਨਾਂ ਬਾਰੇ ਪਤਾ ਕਰਕੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ, ਕਿਉਂਕਿ ਅੱਗੇ ਤੋਂ ਕਿਸੇ ਹੋਰ ਪਿੰਡ 'ਚ ਵਿਵਾਦ ਖੜ੍ਹਾ ਕਰਕੇ ਇਲਾਕੇ ਦਾ ਜਾਂ ਪਿੰਡ ਦਾ ਮਾਹੌਲ ਨਾ ਖਰਾਬ ਕਰੇ।
ਇਸ ਤੋਂ ਪਹਿਲਾਂ ਤੁਸੀਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ, ਦੱਸੀ ਕਿ ਸਾਡੇ ਕਾਗਜ਼ ਪੱਤਰ ਨਹੀਂ
ਮੈਂ ਦੱਸ ਕੇ ਹਟਿਆ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਉੱਥੇ ਸਰਦਾਰ ਕੁਲਵਿੰਦਰ ਸਿੰਘ ਜੀ ਬੁਲਾਏ ਮੈਂ, ਅਤੇ ਉਹ ਤੋਂ ਬਾਅਦ ਸਰਦਾਰ ਜਸਪ੍ਰੀਤ ਸਿੰਘ ਜੀ ਆਏ ਸੀਗੇ, ਕਿਉਂਕਿ ਦੱਸਿਆ ਉਹਨੂੰ ਬਕਾਇਦਾ ਮੇਰੇ ਦਫ਼ਤਰ ਬੁਲਾਇਆ ਗਿਆ ਸੀ। ਉੱਥੇ ਬੁਲਾ ਕੇ ਉਹਨਾਂ ਨੂੰ ਪੂਰੇ ਨਕਸ਼ੇ ਲੱਠੇ ਸਾਰਾ ਕੁਝ ਉਹਨਾਂ ਨੂੰ ਦਿਆ ਗਿਆ ਵੀ ਇਹ ਚੀਜ਼ ਐਦਾਂ ਜੀ ਸਾਡੀ ਆਪਣੀ ਜ਼ਮੀਨ ਹੈ, ਸਾਡੇ ਕਿਸਾਨਾਂ ਦੀ ਜ਼ਮੀਨ ਹੈ, ਉੱਥੇ ਜਾ ਕੇ ਤੁਸੀਂ ਇਹੋ ਜਿਹਾ ਕੁਝ ਨਾ ਕਰੋ। ਤੁਸੀਂ ਇੱਥੇ ਉਹਨਾਂ ਨੂੰ ਰੈਲੀ ਤੋਂ ਵੀ ਮਨਾ ਕਰਿਆ ਸੀਗਾ ਵੀ ਜਿਹੜਾ ਛੇ ਤਰੀਕ ਦਾ ਤੁਸੀਂ ਇਕੱਠ ਰੱਖ ਰਹੇ ਹੋ, ਪਹਿਲਾਂ ਸਾਡੇ ਨਾਲ ਮੀਟਿੰਗ ਕਰੋ, ਤੁਹਾਡੇ ਕੋਲ ਹੈਗਾ ਦੂਜੀ ਪਾਰਟੀ ਲੈ ਕੇ ਜਦੋਂ ਥਾਣੇ ਬਹਿ ਜਾਂਦੇ ਹਾਂ, ਜੇ ਸੱਚੇ ਹੋਣਗੇ ਸਾਹਮਣੇ ਪਤਾ ਲੱਗ ਜਾਊਗਾ। ਪਰ ਉਹ ਨਹੀਂ ਕਰ ਸਕੇ, ਕਿਉਂਕਿ ਕਾਰਨ ਕੀ ਹੈ, ਮਨਸਾ ਬੀ ਐਸ ਪੀ ਪਾਰਟੀ ਨੂੰ ਸੀਗਾ, ਬਹੁਜਨ ਸਮਾਜ ਪਾਰਟੀ ਨੂੰ, ਵੀ ਪੰਜਾਬ 'ਚ ਸਾਡਾ ਪਤਨ ਹੋਇਆ ਹੋਇਆ, ਇਹਦੇ ਰਸਤੇ ਸ਼ਾਇਦ ਸਾਡੀ ਅਸੀਂ ਕਿਤੇ ਹਾਥੀ ਦੇ ਉੱਤੇ ਚੜ੍ਹ ਜਾਈਏ, ਸਾਡੀ ਕੋਈ ਬੇੜੀ ਬੰਨੇ ਲੱਗ ਜਾਈਏ, ਕਿਉਂਕਿ ਹਾਥੀ ਪਾਣੀ 'ਚ ਡੁੱਬਿਆ ਹੋਇਆ, ਸਭ ਨੂੰ ਪਤਾ ਵੀ ਅਸੀਂ ਸ਼ਾਇਦ ਇਹਨੂੰ ਬਚਾ ਲਈਏ ਡੁੱਬਦੇ ਨੂੰ, ਪਰ ਨਹੀਂ, ਐਦਾਂ ਹਾਥੀ ਨਹੀਂ ਬਚਣਾ, ਐਦਾਂ ਬਹੁਜਨ ਸਮਾਜ ਪਾਰਟੀ ਨਹੀਂ ਬਚਣੀ। ਇਹ ਉਲਟ ਤੁਸੀਂ ਦੋ ਸਮਾਜਾਂ ਦੇ ਵਿੱਚ ਵਿਰੋਧ ਖੜ੍ਹਾ ਕਰਕੇ ਵੱਡਾ ਇੱਕ ਪਾੜਾ ਪਾਉਣਾ ਚਾਹੁੰਦੇ ਹੋ। ਅਤੇ ਰਹੀ ਗੱਲ ਪੁਲਿਸ ਪ੍ਰਸ਼ਾਸਨ ਦੀ, ਅਸੀਂ ਐਸ ਐਸ ਪੀ ਸਾਹਿਬ, ਡਿਪਟੀ ਸਾਹਿਬ ਸਾਰਿਆਂ ਦੀ ਨੌਲੇਜ ਦੇ ਵਿੱਚ ਇਹ ਕੇਸ ਲੈ ਕੇ ਆਏ ਹਾਂ, ਸਭ ਨੂੰ ਪਤਾ ਉੱਦਣ ਵੀ, ਕਿਉਂਕਿ ਜਿਹੜਾ ਉਹ ਕਹਿ ਰਹੇ ਨੇ ਵੀ ਐਸ ਐਚ ਓ ਸਾਹਿਬ ਲੈ ਕੇ ਆਏ ਆ ਚੱਕ ਕੇ ਮੂਰਤੀ, ਨਹੀਂ, ਕੋਈ ਐਸ ਐਚ ਓ ਸਾਹਿਬ ਨਹੀਂ ਲੈ ਕੇ ਆਏ। ਮੈਂ ਦੁਬਾਰਾ ਇਹ ਗੱਲ ਸਪਸ਼ਟ ਕਰਨਾ ਚਾਹੂੰਗਾ, ਉੱਥੇ ਮੂਰਤੀ ਆਈ ਹੈ, ਅਸੀਂ ਸਤਿਕਾਰ ਨਾਲ, ਸਾਡੇ ਆਪਣੇ ਕੁਛ ਬੰਦੇ ਸੀਗੇ, ਉਹਨੂੰ ਆਟੋ 'ਚ ਰੱਖਿਆ ਗਿਆ ਬਕਾਇਦਾ, ਉਹਨੂੰ ਟਕਿਆ ਗਿਆ, ਉੱਤੇ ਹਾਰ ਪਾਏ ਗਏ, ਉੱਦਣ ਪ੍ਰੈਸ 'ਚ ਕਵਰ ਵੀ ਕਰਿਆ ਹੋਇਆ, ਸਨਮਾਨ ਨਾਲ ਉਹਨੂੰ ਮੂਰਤੀ ਨੂੰ ਲਿਆ ਕੇ ਰੱਖਿਆ। ਜੇ ਉਹਨਾਂ ਦੀ ਮਰਜ਼ੀ ਹੁੰਦੀ ਸਾਡੇ ਬੰਦਿਆਂ ਨੂੰ ਬੁਲਾਉਂਦੇ, ਉੱਥੇ ਬਿਲਕੁਲ ਸਾਡੀ ਜ਼ਮੀਨ ਦੇ ਨਾਲ ਇੱਕ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਕਰੀ ਹੋਈ ਹੈ, ਜਦ ਕਿ ਉਹ 'ਚ ਗੁਰਦੁਆਰਾ ਸਾਹਿਬ ਨਹੀਂ ਹੈਗਾ। ਇਹ ਬੰਦਿਆਂ ਨੇ ਉੱਥੇ ਪਾਣੀ ਗੰਦਾ ਸਿੱਟਿਆ ਸੀ, ਤਾਂ ਕੋਈ ਗੱਲ ਨਹੀਂ ਕਰੀ ਵੀ ਕੋਈ ਗੱਲ ਨਹੀਂ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਲੇ ਸਥਾਪਨਾ ਨਹੀਂ ਹੋਈ, ਕੋਈ ਪ੍ਰੋਬਲਮ ਨਹੀਂ, ਉੱਥੇ ਲਾ ਲੈਣ, ਅਸੀਂ ਜਾ ਕੇ ਨਾਲ ਖੜ੍ਹਦੇ, ਖਰਚਾ ਵੀ ਅਸੀਂ ਕਰ ਦਾਂਗੇ, ਮੈਂ ਅਲਾਊ ਕਰਦਾ ਪ੍ਰੈਸ 'ਚ। ਪਰ ਇਹ ਵੀ ਲੋਕਾਂ 'ਚ ਵਿਵਾਦ ਨਾ ਖੜ੍ਹਾ ਕਰੋ, ਨਾ ਇਹ ਕਰੋ ਵੀ ਸਾਡਾ ਪੰਜਾਬ ਨੂੰ ਅੱਗ ਲਾਓ। ਪਹਿਲਾਂ ਪੰਜਾਬ ਸਾਡਾ ਡੇਲੀ ਗੋਲੀਬਾਰੀ, ਗੈਂਗਸਟਰ, ਬਹੁਤ ਕੁਛ ਹੋ ਰਿਹਾ, ਇਹੋ ਜਿਹਾ ਕੰਮ ਨਾ ਕਰੋ। ਜਿਹੜੇ ਇਹੋ ਜਿਹੇ ਜਿਹੜੇ ਗਲਤ ਅਨਸਰ ਨੇ ਉਹਨਾਂ ਨੂੰ ਸ਼ਹਿ ਮਿਲੇ।
ਪੰਦਰਾਂ ਤਰੀਕ ਦੀ ਸਥਾਪਨਾ ਦਾ ਵੀ ਐਲਾਨ ਕੀਤਾ
ਜਦੋਂ ਤੁਹਾਨੂੰ ਸਟੇ ਮਿਲੀ ਹੋਈ ਹੈ, ਉਦੋਂ ਪੰਦਰਾਂ ਤਰੀਕ ਸਥਾਪਨਾ ਦਾ ਐਲਾਨ ਕੀਤਾ ਹੈ।
ਗੱਲ ਦੇਖੋ, ਅਸੀਂ ਮਾਨਯੋਗ ਕੋਰਟ 'ਤੇ ਵਿਸ਼ਵਾਸ ਕਰਦੇ ਹਾਂ। ਮੈਂ ਦੁਬਾਰੇ ਫੇਰ ਕਹੂੰਗਾ, ਜਿਹੜੇ ਲੋਕ ਕਹਿਣ ਵਾਲੇ ਵੀ ਅਸੀਂ ਪੰਦਰਾਂ ਨੂੰ ਸਥਾਪਨਾ ਕਰ ਦਾਂਗੇ, ਉਹਨਾਂ ਨੇ ਮਾਹੌਲ ਖਰਾਬ ਕਰਨਾ ਉਹਨਾਂ ਦੀ ਇੱਛਾ ਹੈ। ਸਾਡੇ ਕੋਲ ਸਟੇਅ ਮਿਲੀ ਹੋਈ ਹੈ, ਪ੍ਰਸ਼ਾਸਨ ਦਾ ਫਰਜ਼ ਹੈ ਸਾਡੀ ਜ਼ਮੀਨ 'ਤੇ ਕੋਈ ਨਜਾਇਜ਼ ਕਬਜ਼ਾ ਨਹੀਂ ਹੋਣ ਦੇਣਗੇ। ਸਾਨੂੰ ਬਹੁਤ ਵੱਡਾ ਵਿਸ਼ਵਾਸ ਹੈ ਪ੍ਰਸ਼ਾਸਨ 'ਤੇ, ਸਾਡੇ ਐਸ ਐਚ ਓ ਸਾਹਿਬ, ਡੀ ਸੀ ਪਟਿਆਲਾ, ਐਸ ਡੀ ਐਮ ਸਾਹਿਬ ਰਾਜਪੁਰਾ, ਤਹਿਸੀਲਦਾਰ ਸਾਹਿਬ, ਸਾਰਿਆਂ 'ਤੇ, ਕਿਉਂਕਿ ਜਦੋਂ ਇੱਕ ਸਟੇਅ ਮਿਲ ਜਾਂਦੀ ਹੈ ਕਿਸੇ ਚੀਜ਼ 'ਤੇ, ਉਹ ਕੋਰਟ ਦਾ ਮੈਟਰ ਬਣ ਜਾਂਦਾ। ਜਿੱਦਾਂ ਕੋਈ ਫੈਸਲਾ ਹੋਊਗਾ ਉੱਦਾਂ ਦੇਖਾਂਗੇ।
ਇਸ ਤੌਰ 'ਤੇ ਕੋਈ ਇੱਦਾਂ ਦੀ ਸ਼ਿਕਾਇਤ ਨਹੀਂ ਹੋਈ, ਪਰ ਅਸੀਂ ਵੈਸੇ ਹੀ ਬੀ ਡੀ ਪੀ ਓ ਸਾਹਿਬ ਜਾਂ ਐਸ ਡੀ ਐਮ ਸਾਹਿਬ, ਡੀ ਐਸ ਪੀ ਸਾਹਿਬ ਸਾਰਿਆਂ ਨੂੰ ਧਿਆਨ 'ਚ ਲਿਆ ਦਿੰਦੇ ਹਾਂ ਵੀ ਇਹ ਧੱਕੇਸ਼ਾਹੀਆਂ ਹੋ ਰਹੀਆਂ। ਉਸ ਸਰਪੰਚ ਨੇ ਪਹਿਲਾਂ ਵੀ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਦਾ ਨੁਕਸਾਨ ਕੀਤਾ ਵਾ ਜੀ। ਅਸੀਂ ਬਾਰਾਂ ਤੇਰਾਂ ਲੱਖ ਰੁਪਇਆ ਲਾ ਕੇ ਉੱਥੇ ਬਾਉਂਡਰੀ ਕੀਤੀ ਸੀਗੀ। ਸਾਰੇ ਇਸ ਇਲਾਕੇ ਨੂੰ ਪਤਾ ਹੈ, ਲਗਭਗ ਵੀਹ ਪੱਚੀ ਪਿੰਡਾਂ ਨੂੰ ਪਤਾ ਹੈ।
ਕੀ ਹੁਣ ਪੰਦਰਾਂ ਤਰੀਕ ਤੋਂ ਪਹਿਲਾਂ ਤੁਸੀਂ ਕਰੀਮਪੁਰੀ ਸਾਹਿਬ ਨੂੰ ਮਿਲੋਗੇ, ਉਹਨਾਂ ਨੂੰ ਇਹ ਸਾਰੇ ਚੀਜ਼ਾਂ ਉਹਨਾਂ ਨੂੰ ਦਿਖਾਓਗੇ?
ਨਹੀਂ, ਅਸੀਂ ਪ੍ਰੈਸ ਰਾਹੀਂ ਦੱਸਤਿਆ ਜੀ, ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਪ੍ਰੈਜ਼ੀਡੈਂਟ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਕਹਿਣਾ ਚਾਹਾਂਗੇ, ਬੀਬੀ ਮਾਇਆਵਤੀ ਜੀ ਨੂੰ ਕਹਿਣਾ ਚਾਹਾਂਗੇ ਤੇ ਜਿਹੜੇ ਉਹਨਾਂ ਦੇ ਹੋਰ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗੇ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਕੁਛ ਨਾ ਕਰੋ। ਬਾਕੀ ਅਸੀਂ ਫੈਕਸ ਕਰਤੀ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਵੀ ਅਸੀਂ ਪਹੁੰਚਾ ਦਿੱਤਾ ਸੁਨੇਹਾ, ਹੋਰ ਵੀ ਪਹੁੰਚਾ ਦਿੱਤਾ। ਉਹ ਅੱਗੇ ਬਾਕੀ ਅੱਜ ਪ੍ਰੈਸ ਦੇ ਰਾਹੀਂ ਸਭ ਨੂੰ ਪਤਾ ਲੱਗ ਗਿਆ। ਅੱਗੇ ਉਹਨਾਂ ਦੀ ਇੱਛਾ ਜੋ ਉਹਨਾਂ ਨੇ ਕਰਨਾ, ਬਹੁਜਨ ਸਮਾਜ ਪਾਰਟੀ ਵਾਲਿਆਂ ਨੇ, ਉਹਨਾਂ ਦੀ ਇੱਛਾ ਅਸੀਂ ਕਲੀਅਰ ਕਰਤਿਆ ਵੀ ਕਿਸਾਨ ਜਥੇਬੰਦੀਆਂ ਇਹੋ ਜਿਹਾ ਕੁਝ ਨਹੀਂ ਹੋਣ ਦੇਣਗੀਆਂ। ਕੋਰਟ ਦੇ ਵਿੱਚੋਂ ਜਿਹੜੀ ਸਟੇਅ ਮਿਲੀ ਹੋਈ ਹੁੰਦੀ ਹੈ, ਉੱਥੇ ਮੂਰਤੀ ਸਥਾਪਨਾ ਦੀ ਕੁਝ ਵੀ ਨਹੀਂ ਕਰ ਸਕਦੇ। ਅਸੀਂ ਕਹਿੰਦੇ ਵੀ ਆਓ ਚੌਂਕ ਦੇ ਵਿੱਚ ਮੂਰਤੀ ਸਥਾਪਨਾ ਕਰੋ, ਅਸੀਂ ਨਾਲ ਕਰਾਵਾਂਗੇ।
ਤੁਹਾਡਾ ਸਟੈਪ ਕੀ ਹੋਏਗਾ ਪੰਦਰਾਂ ਤਰੀਕ ਤੋਂ?
ਨਹੀਂ, ਸਾਡਾ ਸਟੈਪ ਇਹ ਹੈ ਵੀ ਕੋਰਟ ਨੇ ਦੇਖਣਾ, ਪ੍ਰਸ਼ਾਸਨ ਨੇ ਦੇਖਣਾ ਜੀ। ਇਹਦਾ ਆਪਣੀ ਸਟੇਅ ਪ੍ਰਸ਼ਾਸਨ ਨੂੰ ਦਿਖਾਤੀ ਵੀ ਸਾਡੇ ਕੋਲ ਜ਼ਮੀਨ ਸਾਡੀ ਹੈ, ਸਾਡਾ ਕਬਜ਼ਾ ਹੈ, ਸਾਡੀ ਨੰਬਰੀ ਜ਼ਮੀਨ ਹੈ, ਉਹ 'ਚ ਇਹੋ ਜਿਹਾ ਕੁਝ ਨਹੀਂ ਹੋਣ ਦਿੰਦੇ। ਅੱਗੇ ਪ੍ਰਸ਼ਾਸਨ ਨੇ ਦੇਖਣਾ, ਉਹ ਆਪ ਸਾਂਭਣਗੇ। ਮੂਰਤੀ ਲਾਣੀ ਹੈ, ਮੈਂ ਦੁਬਾਰੇ ਫਿਰ ਬੇਨਤੀ ਕਰਦਾ, ਬਾਬਾ ਸਾਹਿਬ ਅੰਬੇਦਕਰ ਜੀ ਸਾਡੇ ਸਤਿਕਾਰਯੋਗ ਨੇ, ਆਓ ਕਲੌਲੀ ਪਿੰਡ ਦੇ ਚੌਂਕ 'ਚ ਲਾਈਏ, ਜਿੱਥੇ ਸਾਰੇ ਦੋਨੇ ਪਿੰਡਾਂ ਦੇ ਲੋਕ ਲੰਘਦੇ ਆ, ਮੂਰਤੀ ਦਾ ਮਾਣ ਹੋਵੇ, ਸਨਮਾਨ ਹੋਵੇ। ਮੈਂ ਤਾਂ ਆਹੀ ਬੇਨਤੀ ਕਰੂੰਗਾ ਵੀ ਸਾਰੇ ਇਕੱਠੇ ਹੋ ਕੇ ਆਪਾਂ ਉਹ ਲੜਾਈ ਨੂੰ ਨੇਪਰੇ ਚਾੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿਹੜਾ ਪਿੰਡ ਤੁਹਾਡਾ?
ਕਲੌਲੀ।
ਆਖਿਰ ਕੀ ਮਾਮਲਾ ਕੀ ਹੋਇਆ ਤੁਹਾਡੀ ਜ਼ਮੀਨ?
ਫਤਿਹ।
ਤੁਹਾਡੀ ਜ਼ਮੀਨ ਦਾ ਕੀ ਮੈਟਰ ਹੈ? ਇੱਕ
ਹਾਂਜੀ, ਬਾਬਾ ਸਾਹਿਬ ਦੀ ਮੂਰਤੀ ਰੱਖਣ ਜਾ ਰਹੇ ਸੀਗੇ, ਪਰ ਉੱਥੇ ਆਪਣਾ ਧੱਕੇ ਨਾਲ ਕਰਦਾ ਕਬਜ਼ਾ ਕਰਨ ਦੀ ਸੋਚ ਰਹੇ ਸੀ ਮੂਰਤੀ ਰੱਖ ਗਈ। ਹਾਂਜੀ ਹਾਂ, ਸਾਡੀ ਆਪਣੀ ਜ਼ਮੀਨ। ਸਾਡੇ ਬਾਬੇ ਦਾਦਿਆਂ ਦੇ ਕਹਿਣਾ ਬੰਨ੍ਹਦੇ ਆ ਰਹੇ ਆ ਜੀ, ਬਹੁਤ ਦੇਰ ਦਾ ਕਬਜ਼ਾ।
ਪਤਾ ਨਹੀਂ ਜੀ ਕਹਿਣੇ ਕਿਆ ਉਹਦੇ ਮਨ 'ਚ ਆ ਰਿਹਾ ਵੀ ਆਪਣਾ ਕਬਜ਼ਾ ਕਰ ਲਈਏ ਵੀ।
ਉੱਥੇ ਕਬਜ਼ਾ ਕੀਤਾ ਜਾ ਰਿਹਾ ਸੀ, ਤੁਹਾਨੂੰ ਇਸ ਬਾਰੇ ਪਹਿਲਾਂ ਪਤਾ ਸੀ ਕਿ ਉੱਥੇ ਮੂਰਤੀ ਲਗਾਈ ਜਾ ਰਹੀ ਸੀ?
ਨਾ ਜੀ ਨਾ, ਸਾਨੂੰ ਕੋਈ ਪਤਾ ਨਹੀਂ।
ਤੁਹਾਨੂੰ ਕੀ ਪਤਾ ਲੱਗਿਆ?
ਸਾਡਾ ਆਪਣਾ ਘਰ ਤੇ ਦਿਖਦਾ ਨਾ, ਖੇਤਾਂ ਲਾ ਗਏ ਪਿੰਡ ਦੇ। ਹਾਂਜੀ।
ਕੋਰਟ 'ਚ ਕੇਸ ਚਲੇਗਾ, ਜਵਾਬ ਦਿਓ।
ਹੁਣ ਤਾਂ ਕੋਰਟ 'ਚ ਕੇਸ ਚਲੇ ਗਿਆ ਜੀ, ਕੋਰਟ ਵੀ ਆਪਣਾ ਫੈਸਲਾ ਕਰੂਗਾ ਜੀ।
ਇੱਥੇ ਮਤਾ ਲੈ ਕੇ ਆਉਣ।
ਹਾਂਜੀ ਹਾਂਜੀ, ਅਸੀਂ ਖੇਤੀਬਾੜੀ ਕਰ ਰਹੇ ਹਾਂ, ਕਣਕ ਬੀਜੀ ਹੋਈ ਹੈ, ਦੋ ਦੋ ਫੁੱਟ ਡੇਢ ਡੇਢ ਫੁੱਟ ਕਣਕ ਹੋਈ ਵੀ ਹੈ ਜੀ।
ਕੋਈ ਤੁਹਾਡੀ ਰਣਨੀਤੀ ਹੈ ਕੋਈ ਇਸ ਬਾਰੇ ਕਰਕੇ
ਹਾਂਜੀ ਹਾਂਜੀ।
ਕਰੀਮਨ ਲਗਾ।
ਬਸ ਪਾਰਟੀ ਬਾਜੀ ਦਾ ਚੱਕਰ ਹੈ ਜੀ, ਕਹਣਾ
ਨਹੀਂ, ਉਹ ਸਾਡੇ ਨਾਲ ਬਣਦੀ ਨਹੀਂ ਹੈਗੀ, ਹੋਗੀ ਹੈ।
ਹਾਂ ਜੀ, ਸਾਡੇ ਨਾਲ ਬਣਦੀ ਵੀ ਉਹਨਾਂ।
ਅੱਗੇ ਬਾਕੀ ਪੰਜਾਬ ਪ੍ਰਧਾਨ ਜੀ ਗੱਲ ਕਰਨਗੇ।
ਹੁਣ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਬਾਕੀ ਜੋ ਕੁਝ ਹੋਇਆ, ਜੋ ਕੁਝ ਹੋਇਆ, ਹੁਣ ਕੀ ਮੰਗ ਕਰਦੇ ਹੋ?
ਪੰਜਾਬ ਪ੍ਰਧਾਨ ਜੀ ਤੋਂ ਲੈ ਲੈਂਦੇ ਹਾਂ।
ਪੰਜਾਬ ਪ੍ਰਧਾਨ ਜੀ।
ਬਾਕੀ ਗੱਲ ਹਰ ਇੱਕ ਪ੍ਰੈਸ ਮੂਹਰੇ ਗੱਲ ਨਹੀਂ ਕਰ ਸਕਦਾ, ਪੰਜਾਬ ਪ੍ਰਧਾਨ ਜੀ ਸਾਡੇ ਦੱਸਣ।
ਦੇਖੋ ਜੀ, ਜਿਹੜਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਨਿਰਮਲ ਸਿੰਘ, ਭਾਰਤੀ ਕਿਸਾਨ ਮਜ਼ਦੂਰ ਭਾਰਤ ਦਾ ਪੰਜਾਬ ਪ੍ਰਧਾਨ। ਜਿਹੜਾ ਇਹ ਕਲੌਲੀ ਪਿੰਡ 'ਚ ਵਾਕਾ ਹੋਇਆ ਜੀ, ਇਹ ਦੇਖਣਾ ਤਾਂ ਆਪਾਂ ਕੀ ਹੈ, ਦੇਖੋ ਇਹਨਾਂ ਦੀ ਜ਼ਮੀਨ ਜਾਇਦਾਦ ਸੀਗੀ ਤਾਂ ਹੀ ਇਹਨਾਂ ਨੂੰ ਸਟੇਅ ਮਿਲ ਗਈ, ਇਹ ਕਾਬਿਲ ਸੀਗੇ। ਤੇ ਜਿਹੜੀ ਦੂਜੀ ਪਾਰਟੀ ਹੈ ਉਹ ਸਰਾਸਰ ਉੱਤੇ ਕਬਜ਼ਾ ਕਰਨ ਦੀ ਮੰਗ ਕਰਦਾ ਤੇ ਕਬਜ਼ਾ ਵੀ ਉਹ ਬਾਬਾ ਸਾਹਿਬ ਦੀ ਮੂਰਤੀ ਲਾ ਕੇ ਹੀ ਕਰਨਾ ਚਾਹ ਰਿਹਾ। ਤੇ ਜਿਹੜਾ ਕਿ ਇਹਨਾਂ ਨੇ ਸਟੇਅ ਲੈ ਲਈ, ਸਟੇਅ ਲੈ ਕੇ ਹੁਣ ਅਸੀਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਦੇ ਦਿੱਤੀ ਹੈ, ਤਹਿਸੀਲਦਾਰ ਡੀਸੀ ਸਾਹਿਬ ਇਹਨਾਂ ਨੂੰ ਸਾਰਿਆਂ ਨੂੰ ਚਿੱਠੀਆਂ ਕਢਾ ਦਿੱਤੀਆਂ ਨੇ ਤੇ ਹੁਣ ਪ੍ਰਸ਼ਾਸਨ ਦਾ ਜ਼ਿੰਮੇਵਾਰੀ ਬਣਦੀ ਹੈ ਉੱਥੇ ਕਬਜ਼ਾ ਨਾ ਹੋਵੇ, ਇਹਨੂੰ ਰੋਕਿਆ ਜਾਵੇ ਤਾਂ ਕਿ ਪਿੰਡ
ਇਹ ਅੱਜ ਕਬਜ਼ਾ ਨੂੰ ਨਾਸ਼ ਕਰਦੇ ਹੋ ਕੱਚੇ ਲੋਕ ਦੀ
ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ। ਅਸੀਂ ਕੋਰਟ 'ਚ ਕਿਉਂ ਗਏ ਹਾਂ? ਇਸੇ ਕਰਕੇ ਗਏ ਹਾਂ, ਹੁਣ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇ।
ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਇਹ ਸ਼ਰਾਰਤੀ ਅਨਸਰਾਂ ਨੂੰ ਇੱਦਾਂ ਦੀ ਗੁੰਡਾਗਰਦੀ ਕਰਨ ਤੋਂ ਰੋਕਿਆ ਜਾਵੇ ਤਾਂ ਜੋ ਪਿੰਡ 'ਚ ਕੋਈ ਵਿਵਾਦ ਨਾ ਪੈਦਾ ਹੋਵੇ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।